ਸਾਰੇ ਹੀ ਮਹਾਮਾਈ ਦੇ ਭਗਤਾਂ ਨੂੰ ਸਾਡੇ ਵੱਲੋਂ, ਜਾਣੀ ਕਿ PB ਬਾਰਾਂ UPDATE ਵੱਲੋਂ ਜੈ ਮਾਤਾ ਦੀ। ਮਹਾਮਾਈ ਦੇ ਦਰਬਾਰ ਦੇ ਉੱਤੇ ਪਹੁੰਚੇ ਹਾਂ। ਅੱਜ ਬਹੁਤ ਹੀ ਵਧੀਆ ਦਿਨ ਜਿਹੜਾ ਹੈਗਾ ਸਾਡੇ ਲਈ ਤੇ ਤੁਹਾਡੇ ਲਈ ਹੈ, ਕਿਉਂਕਿ ਅੱਜ ਮਹਾਮਾਈ ਦੇ ਦਰਸ਼ਨ ਕਰਨ ਵਾਸਤੇ ਅਸੀਂ ਮਾਂ ਨੈਣਾ ਦੇਵੀ ਦੇ ਦਰਬਾਰ ਤੇ ਪਹੁੰਚੇ ਹਾਂ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ। ਰੀਲਿੰਗ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਤੁਸੀਂ ਵੇਖ ਸਕਦੇ ਹੋ ਕਈ ਐਸੇ ਆ ਜਿਹੜੇ ਕਿ ਭੱਜ ਭੱਜ ਕੇ ਅ, ਉੱਥੇ ਮੱਥਾ ਟੇਕਣ ਵਾਸਤੇ ਪਹੁੰਚਦੇ ਆ। ਕਈ ਐਸੇ ਵੀ ਜਿਹੜੇ ਰੇਲਿੰਗਾਂ ਦੇ ਉੱਪਰ ਨੂੰ ਪਾਰ ਕਰਕੇ ਸਭ ਤੋਂ ਪਹਿਲਾਂ ਮਹਾਮਾਈ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਪਰ ਅ, ਜਦੋਂ ਅੱਗੇ ਜਾਂਦੇ ਨੇ, ਇਹ ਇਹ ਪਰਿਵਾਰ ਹੈ ਸਾਰਾ ਗੁਰਸੇਵਕ ਟੈਂਟ ਹਾਊਸ ਤੇ ਗੁਰਿੰਦਰ ਟੈਂਟ ਹਾਊਸ ਰਾਜਪੁਰੇ ਤੋਂ, ਇਹਨਾਂ ਦਾ ਸਾਰਾ ਪਰਿਵਾਰ ਜਿਹੜਾ ਹੈਗਾ ਇਹ ਮਹਾਮਾਈ ਦੇ ਦਰਬਾਰ ਦੇ ਉੱਤੇ ਲੰਗਰ ਲੈ ਕੇ ਪਹੁੰਚੇ। ਪਹਿਲੀ ਵਾਰ ਇਸ ਦਰਬਾਰ ਤੇ ਆਏ ਸਨ ਕਿ ਪਹਿਲੀ ਵਾਰ ਹੀ ਮਹਾਮਾਈ ਨੇ ਲੰਗਰ ਜਿਹੜੇ ਹੈਗੇ ਆ ਇਹਨਾਂ ਦੇ ਕਬੂਲ ਕੀਤੇ ਆ। ਤੁਸੀਂ ਵੇਖ ਸਕਦੇ ਹੋ ਹਲੇ ਮਹਾਮਾਈ ਦਾ ਦਰਬਾਰ ਜਿਹੜਾ ਹੈ ਉਹ ਬੰਦ ਪਿਆ ਹੈ। ਸਾਢੇ ਗਿਆਰਾਂ ਵਜੇ ਦਿਨ ਦੇ ਦਰਬਾਰ ਜਿਹੜਾ ਹੈਗਾ ਉਹ ਬੰਦ ਹੋ ਜਾਂਦਾ ਹੈ। ਪੌਣੇ ਘੰਟੇ ਲਈ ਇਹ ਦਰਬਾਰ ਜਿਹੜਾ ਬੰਦ ਕੀਤਾ ਜਾਂਦਾ ਹੈ। ਫਿਰ ਸਵਾ ਬਾਰਾਂ ਵਜੇ ਇਹ ਦਰਬਾਰ ਜਿਹੜਾ ਹੈਗਾ ਦੁਬਾਰਾ ਖੁੱਲ੍ਹ ਜਾਂਦਾ ਹੈ। ਉਦੋਂ ਮਹਾਮਾਈ ਨੂੰ ਭੋਗ ਲਗਾਏ ਜਾਂਦੇ ਆ। ਭੋਗ ਦਾ ਪ੍ਰਸ਼ਾਦ ਜਿਹੜਾ ਹੈਗਾ ਹੈ ਉਹ ਸਾਰੀਆਂ ਸੰਗਤਾਂ ਦੇ ਵਿੱਚ ਵੰਡਿਆ ਜਾਂਦਾ ਹੈ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਹੈਗੀਆਂ ਮਹਾਮਾਈ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਆਪਣਾ ਜੀਵਨ ਸਫਲਾ ਕਰਦੀਆਂ ਨੇ ਕਿ ਕਈ ਸੁੱਖਦੀਆਂ ਨੇ ਕਿ ਮਹਾਮਾਈ ਤੇਰਾ ਜਗਰਾਤਾ ਕਰਾਵਾਂਗੇ, ਤੇਰੇ ਘਰ ਦੇ, ਆਪਣੇ ਘਰ ਦੇ ਵਿੱਚ ਤੇਰੇ ਨਾਮ ਦੀ ਜੋਤ ਜਗਾਵਾਂਗੇ, ਐ ਦਾਤੀ ਰਾਣੀ ਸਾਡੀਆਂ ਸੁੱਖਾਂ ਪੂਰੀਆਂ ਕਰ, ਤੇ ਮਹਾਰਾਣੀ ਸੁੱਖੀਆਂ ਪੂਰਾ ਕਰਦੀ ਹੈ। ਤੇ ਬਹੁਤ ਸਾਰੀਆਂ ਅਰਦਾਸਾਂ ਜਿਹੜੀਆਂ ਸੰਗਤਾਂ ਲੈ ਕੇ ਪਹੁੰਚਦੀਆਂ ਨੇ, ਕਈ ਨਾਰੀਅਲ ਭੇਟਾਵਾਂ ਜਿਹੜੀਆਂ ਲੈ ਕੇ ਪਹੁੰਚਦੇ ਨੇ। ਇਹ ਉਹ ਧੂਣਾ ਹੈ, ਹੁਣ ਤੱਕ ਕਿੰਨੇ ਜਿਹੜੇ ਹੈਗੇ ਆ ਨਾਰੀਅਲ ਇਹਦੇ ਵਿੱਚ ਅਹ, ਚੜਾ ਦਿੱਤੇ ਗਏ ਨੇ, ਪਰ ਇਹ ਕਦੇ ਵੀ ਧੂਣਾ ਨਹੀਂ ਭਰਦਾ। ਇਸ ਧੂਣੇ ਦੀ ਰਾਖ ਕਿੱਥੇ ਜਾਂਦੀ ਹੈ ਕਿਸੇ ਨੂੰ ਕੋਈ ਪਤਾ ਨਹੀਂ ਹੈ। ਤੇ ਇਹ ਕੂਲਰ ਜਿਹੜੇ ਹੈਗੇ ਆ ਬਹੁਤ ਠੰਡੀ ਹਵਾ ਦੇ ਰਹੇ ਨੇ ਗਰਮੀਆਂ ਦੇ ਵਿੱਚ। ਅਹ, ਪ੍ਰਸ਼ਾਸਨ ਵੱਲੋਂ ਬਹੁਤ ਸੋਹਣੇ ਉਪਰਾਲੇ ਕੀਤੇ ਗਏ ਹੈ, ਪਰ ਜਿਸ ਸੇਵਾਦਾਰ ਨੇ ਦਿੱਤੇ ਹੈ ਪ੍ਰਮਾਤਮਾ ਕਰੇ ਉਹਦੇ ਨਾਮ ਦੀ ਇੱਕ ਕਮਾਈ ਜਿਹੜੀ ਹੈ ਸਫਲ ਹੋਵੇ। ਮਹਾਮਾਈ ਸਭ ਦੀਆਂ ਅਰਦਾਸਾਂ ਪੂਰੀਆਂ ਕਰਦੀ ਹੈ। ਬਸ ਇੱਕ ਵਾਰੀ ਆਪਣੇ ਘਰ ਜਾਗਰਣ ਜ਼ਰੂਰ ਸੁਖਣਾ ਹੈ। ਤਾਰਾ ਰਾਣੀ ਮਾਤਾ ਦੀ ਕਥਾ ਜਿਹੜੀ ਹੈ ਕਿ ਜਿਸ ਦਿਨ ਤੁਹਾਡੇ ਘਰ ਹੋ ਜਾਣੀ ਹੈ ਉਸ ਦਿਨ ਤੁਹਾਡੇ ਘਰ ਦੀ ਸਾਰੀ ਕਾਰੋਬਾਰ ਜਿਹੜਾ ਹੈਗਾ ਮਹਾਮਾਈ ਨੇ ਆਪਣੇ ਹੱਥ ਵਿੱਚ ਲੈ ਲੈਣਾ ਹੈ। ਤੇ ਦਾਤੀ ਰਾਣੀ ਸਭ ਤੇ ਮਿਹਰ ਕਰਦੀ ਹੈ। ਮੇਰਾ ਮੇਰਾ ਦੀ ਇੱਕ ਇੱਕ ਮਿਸਾਲ ਹੈ ਜੋ ਪਰਬਤਾਂ 'ਚ ਰਹਿਣ ਵਾਲੀ, ਗੁਫਾਵਾਂ 'ਚ ਰਹਿਣ ਵਾਲੀ ਤੁਹਾਡੇ ਹਿਰਦੇ ਠੰਡੇ ਕਰੂਗੀ। ਜੈ ਮਾਤਾ ਦੀ।